ਹਾਂਜੀ।
ਤੇ ਉਹੋ ਜਿਹੀਆਂ ਮਾਵਾਂ ਵੀ ਹਨ ਜਿਨ੍ਹਾਂ ਦੀਆਂ ਲੋੜਾਂ ਬਹੁਤ ਥੋੜੀਆਂ ਹੁੰਦੀਆਂ ਨੇ ਔਰ ਜਜ਼ਬਾਤੀ ਲੋੜਾਂ ਵੀ ਅਜਿਹੀਆਂ ਨਹੀਂ ਵੀ ਕਿਸੇ ਹੋਰ ਦਾ ਹੱਕ ਮਾਰਨ।
ਹੂੰ। ਹੂੰ।
ਆਰਥਿਕ ਲੋੜਾਂ ਤਾਂ ਛੱਡ ਹੀ ਦਿਓ, ਉਹਨਾਂ ਨੇ ਉਹ ਸੁੱਖ ਆਪ ਨਹੀਂ ਦੇਖੇ ਜਿਹੜੇ ਉਹ ਚਾਹੁੰਦੀਆਂ ਵੀ ਸਾਡੇ ਬੱਚੇ ਦੇਖਣ।
ਦੇਖਣ।
ਸੋ ਕਈ ਅਹ, ਘਰਾਂ ਦੇ ਵਿੱਚ ਉਹ ਰੂਪ ਵੀ ਜਿਉਂਦੇ ਹਨ, ਉਹਨਾਂ ਨੂੰ ਦੇਖ ਕੇ ਸਾਰਿਆਂ ਨੂੰ ਪ੍ਰੇਰਿਤ ਹੋਣਾ ਚਾਹੀਦਾ ਹੈ।
ਹਾਂਜੀ, ਤੇ ਅ, ਬਹੁਤ ਸਾਡੇ ਸਮਾਜ ਦੇ ਵਿੱਚ ਇਹ ਗੱਲ ਕਹੀ ਜਾਂਦੀ ਹੈ ਕਿ ਔਰਤ ਔਰਤ ਦੀ ਦੁਸ਼ਮਣ ਆ, ਤੁਹਾਨੂੰ ਕੀ ਲੱਗਦਾ?
ਰਿਸ਼ਤੇ ਅਜਿਹੇ ਬਣੇ ਹਨ ਜਿੱਥੇ ਕਿ ਉਸ ਅਹ, ਨਵੀਂ ਔਰਤ ਦਾ ਜਾਂ ਕਿਸੇ ਦੂਜੀ ਔਰਤ ਦਾ ਜਿਹੜਾ ਹੱਕ ਹੈ, ਉਹ ਇੱਕ ਔਰਤ ਹੀ ਮਾਰ ਸਕਦੀ ਹੈ।
ਹੂੰ।
ਜਦੋਂ ਇੱਕ ਬੰਦੇ ਨੇ ਤੁਹਾਡੇ ਨਾਲ ਅਹ, ਜ਼ਿੰਦਗੀ ਦਾ ਇੱਕ ਸਫ਼ਰ ਜਿਹੜਾ ਹੈ ਉਹ ਸ਼ੁਰੂਆਤ ਕਰ ਲਈ, ਤੇ ਉਸ ਤੋਂ ਪਹਿਲਾਂ, ਤੁਹਾਡੇ ਆਉਣ ਤੋਂ ਪਹਿਲਾਂ ਜਿਹੜੇ ਰਿਸ਼ਤੇ ਮੌਜੂਦ ਹੁੰਦੇ ਹਨ ਔਰਤਾਂ ਦੇ, ਉਹਨਾਂ ਦੇ ਰਿਸ਼ਤੇ ਦੇ ਵਿੱਚ, ਉਹਨਾਂ ਦੇ ਹੱਕ ਹਿੱਸੇ ਦੇ ਵਿੱਚ ਥੋੜਾ ਜਿਹਾ ਘਾਟਾ ਪੈ ਜਾਂਦਾ ਹੈ।
ਹੂੰ।
ਸੋ ਉਹ ਉਹ ਭਰਪਾਈ ਕਰਨ ਦੀ ਖਾਤਰ ਉਹ ਤੁਹਾਨੂੰ ਜਿਸ ਕਿਸਮ ਦੀ ਵੀ ਤਕਲੀਫ ਦੇਣਾ ਚਾਹੁੰਦੀਆਂ ਨੇ ਜਾਂ ਜਿਸ ਕਿਸਮ ਦਾ ਉਹਨਾਂ ਨੂੰ।